ਸਤਿ ਸ੍ਰੀ ਅਕਾਲ ਜੀ। Baithak Tv ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਸਾਡੇ ਅੱਜ ਚੈਨਲ 'ਚ। ਅੱਜ ਅਸੀਂ ਇੱਕ ਇੱਦਾਂ ਦੇ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੇ ਹਰੇਕ ਬੰਦੇ ਨਾਲ ਵਾਪਰਿਆ ਹੈਗਾ ਤੇ ਹਰੇਕ ਘਰ ਘਰ ਦੀ ਕਹਾਣੀ ਹੈਗੀ ਹੈ, ਅੰਧ ਵਿਸ਼ਵਾਸ। ਅੰਧ ਵਿਸ਼ਵਾਸ ਕਿਉਂ ਹੈਗਾ? ਅੰਧ ਵਿਸ਼ਵਾਸ ਜੇ ਤੁਸੀਂ ਆਪਣੇ ਗੁਰੂ ਨੂੰ ਮੰਨ ਨਹੀਂ ਰਹੇ, ਤੁਸੀਂ ਆਪਣੇ ਰੱਬ ਨੂੰ ਛੱਡਤਾ, ਤੁਸੀਂ ਆਪਣੇ ਭਗਵਾਨ ਨੂੰ ਛੱਡਤਾ ਹੈਗਾ ਜਾਂ ਅੱਲਾ ਨੂੰ ਛੱਡਤਾ ਹੈਗਾ। ਮਗਰ ਅਸੀਂ ਇੱਥੇ ਅੰਧ ਵਿਸ਼ਵਾਸ ਤੇ ਮੇਨ ਫੋਕਸ ਕਰਨ ਜਾ ਰਹੇ। ਕਿਉਂ? ਕੋਈ ਸਰਦਾਰ ਹੈਗਾ ਜਾਂ ਕੋਈ ਹਿੰਦੂ ਹੈਗਾ ਜਾਂ ਕੋਈ ਮੁਸਲਮਾਨ, ਇਹ ਕਿਸੇ ਲਈ ਨਹੀਂ ਹੈ। ਇਹ ਹਰੇਕ ਇੱਕ ਬੰਦੇ ਲਈ ਆ ਜਿਹੜਾ ਰੱਬ ਨੂੰ ਛੱਡ ਕੇ ਕਿਸੇ ਮਾਤਾ, ਕਿਸੇ ਬਾਬੇ ਦਾ ਪਹਿਰਾ ਆਉਣ ਡਿਆ ਜਾਂ ਕਿਸੇ ਦੇਵੀ ਦੇਵਤਾ ਦੀ ਪੂਜਾ ਕਰ ਰਿਹਾ, ਉਹਦੇ ਉੱਪਰ ਹੈਗਾ। ਹੁਣ ਸਮੱਸਿਆ ਕੀ ਹੈ ਆਪਣੇ ਵਿੱਚ? ਇੱਕ ਸਿੱਖ ਭਾਈਚਾਰਾ ਹੁੰਦੇ ਹੋਏ ਅਸੀਂ ਕਿਸੇ ਪੀਰ ਤੇ ਜਾ ਰਹੇ, ਅਸੀਂ ਕਿਸੇ ਮਾਤਾ ਜੀ ਦੇ ਕੋਲ ਜਾ ਰਹੇ ਹਾਂ ਜਿਹੜੇ ਬਾਲ ਹਿਲਾ ਹਿਲਾ ਕੇ ਯੱਗ ਕਰ ਰਹੇ ਨੇ, ਜਾਂ ਕੋਈ ਕਿਸੇ ਦੇ ਸਰੀਰ 'ਚ ਮਾਤਾ ਆ ਰਹੀ ਆ ਜੀ, ਪੈਸੇ ਦਿਓ ਜੀ, ਇੱਥੇ ਦਾਨ ਕਰੋ, ਬਖਸ਼ਣਾ ਕਰੋ, ਕੁਛ ਕਰੋ ਤੇ ਅਸੀਂ ਤੁਹਾਡੇ ਇਹ ਕੰਮ ਸਿੱਧ ਕਰ ਦਾਂਗੇ। ਕਿਸੇ ਦਾ ਡੰਗਰ ਵੱਛਾ ਮਰ ਰਿਹਾ ਤੇ ਬੀਬੀ ਗੁਰਦੁਆਰੇ ਨਾਲ ਅਰਦਾਸ ਕਰਾ ਕੇ ਕੜਾਹ ਪ੍ਰਸ਼ਾਦ ਦੀ ਜਾ ਰਹੀ ਹੈ ਮਾਤਾ ਜੀ ਕੋਲ, ਤੇ ਲਾਲ ਰੰਗ ਦੇ ਤਵੀਤ ਬੰਨ੍ਹ ਰਹੇ ਨੇ, ਲੌਂਗ ਲੈਚੀਆਂ ਬੰਨ੍ਹ ਰਹੇ ਨੇ, ਗਲੇ ਦੇ ਵਿੱਚ ਜੁੱਤੀਆਂ ਪਾ ਰਹੇ ਨੇ ਡੰਗਰਾਂ ਦੇ, ਪੈਸੇ ਦੇ ਰਹੇ ਆ। ਬਹੁਤ ਕੁਛ ਇੱਦਾਂ ਦੇ ਪਖੰਡ ਚੱਲ ਰਹੇ ਆ। ਇਹ ਅੰਧ ਵਿਸ਼ਵਾਸ ਬਹੁਤ ਹੀ ਇੱਕ ਕੀੜਾ ਲੱਗ ਚੁੱਕਾ ਆਪਣੇ ਇਸ ਸਮਾਜ ਕਲਚਰ 'ਚ। punjab 'ਚ ਕੀ, ਯੂਪੀ 'ਚ ਕੀ, ਉੱਤਰਾਖੰਡ 'ਚ ਕੀ, ਕਿਤੇ ਵੀ ਦੇਖ ਲਓ, ਇਹ ਚੀਜ਼ ਬਹੁਤ ਹੀ ਜ਼ਿਆਦਾ ਫੇਮਸ ਹੋ ਰਹੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਇੰਨਾ ਘੁਸ ਚੁੱਕੇ ਹਾਂ ਕਿ ਸਾਨੂੰ ਇੱਕ ShortCut ਚਾਹੀਦਾ ਰੱਬ ਦੇ ਕੋਲ ਜਾਣ ਲਈ। ਰੱਬ ਦੇ ਕੋਲ ਜਾਣ ਲਈ ਵੀ ShortCut ਚਾਹੀਦਾ ਤੁਹਾਨੂੰ। ਕਿਉਂ ਬਈ ਰੱਬ ਦੇ ਕੋਲ ShortCut ਕਰਨ ਦਾ? ਰੱਬ ਨੂੰ ਤੁਸੀਂ ਮੰਨੋ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ, ਤੁਸੀਂ ਥੋੜ੍ਹੇ ਜਿਹਾ ਵੀਡੀਓ ਨੂੰ ਧਿਆਨ ਨਾਲ ਦੇਖੋ। ਇਹ ਇੱਕ ਸੱਜਣ ਹੈਗੇ ਨੇ ਸਾਡੇ punjab ਦੇ, ਭਾਨਾ ਸਿੱਧੂ ਜੀ। ਇਹਨਾਂ ਨੇ ਇੱਕ ਪਖੰਡੀ ਨੂੰ ਫੜਿਆ ਹੈਗਾ ਰੰਗੇ ਹੱਥ, ਤੇ ਤੁਸੀਂ ਜਰਾ ਵੀਡੀਓ ਦੇਖੋ, ਫਿਰ ਇਸ ਵਿਸ਼ੇ 'ਤੇ ਚਰਚਾ ਕਰਾਂਗੇ।
ਉਰੇ ਆ, ਤੇਰੇ ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ ਚ ਪਾਈ ਜਾਂਦਾ? ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ ਚ ਮਾਤਾ ਆਉਂਦੀ।
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਨਾ ਤੂੰ ਉੱਥੇ।
ਨਾ ਨਾ, ਅਸੀਂ
ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਅਸੀਂ ਕਿਹੜਾ ਪਖੰਡ ਕੀਤਾ ਵੀਰੇ? ਵੀਰੇ, ਇੱਕ ਮਿੰਟ, ਇੱਕ ਮਿੰਟ, ਥੋੜਾ ਮੇਰੀ ਗੱਲ ਸੁਣੋ ਵੀਰੇ, ਅਸੀਂ ਕਿਸੇ
ਤੇਰੇ ਐਸਾ ਮੈਂ ਜੂਤ ਫੇਰੂਣਾ, ਤੂੰ ਯਾਦ ਰੱਖੇਗਾ ਤੂੰ। ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਤੂੰ ਨਾ ਸਮਝੀ ਮੇਰੇ ਤੇ ਇੱਥੇ ਲੋਕਾਂ ਦੇ ਪਰਚੇ ਚੱਲਦੇ ਨੇ।
ਗੱਲ ਕਰ।
ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤ ਐਸੀ ਧੌਣ।
ਜੀ ਤੁਸੀਂ ਦੇਖੀ ਨਾ ਵੀਡੀਓ, ਕੀ ਸੀਗਾ ਇਹਦੇ ਵਿੱਚ? ਇੱਕ ਪਖੰਡੀ, ਉਹਦੇ ਉੱਪਰ ਮਾਤਾ ਆ ਗਈ ਜੀ। ਮਾਤਾ ਕੋਈ ਏਦਾਂ ਕਿ ਹਰੇਕ ਬੰਦੇ ਦੇ ਉੱਪਰ ਆ ਗਈ।
ਮਾਤਾ ਇੱਕ ਦੇਵੀ ਮਾਤਾ ਹੈ ਜੀ। ਹਿੰਦੂ ਦਾ ਬਹੁਤ ਹੀ, ਹਿੰਦੂ ਸਮਾਜ ਦਾ ਇਹਦੇ ਵਿੱਚ ਬਹੁਤ ਯੋਗਦਾਨ ਹੈਗਾ। ਮਾਤਾ ਜੀ ਇੱਦਾਂ ਨਹੀਂ ਹੈ ਕਿ ਹਰੇਕ ਚੱਲਦੇ ਫਿਰਦੇ ਬੰਦੇ ਦੇ ਇਨਸਾਨ ਦੇ ਵਿੱਚ ਘੁਸ ਗਈ ਜੀ। ਮਾਤਾ ਆਪਣਾ ਚਮਤਕਾਰ ਕਰੂਗੀ ਤੇ ਉਹ ਆਪੇ ਆਪੇ ਪ੍ਰਗਟ ਹੋ ਕੇ ਕਰ ਦੇਗੀ। ਹੁਣ ਤੁਸੀਂ ਇਹਦੇ ਦੇਖਿਆ, ਭਾਨਾ ਸਿੱਧੂ ਜੀ ਨੇ ਉਹਨੂੰ ਰੰਗੇ ਹੱਥ ਫੜਿਆ। ਕਿਉਂ? ਕਿਉਂਕਿ ਅੱਜ ਕੱਲ੍ਹ ਹੋ ਕੀ ਰਿਹਾ ਹੈਗਾ, ਇਹ ਬੰਦੇ ਲੋਕ ਸਾਰੀ ਸੀ I D ਕਰਦੇ ਆ। ਜਾਂਦੇ ਪਿੰਡ 'ਚ ਪਹਿਲਾਂ ਇਹਨਾਂ ਦੇ ਦੋ ਚਾਰ ਬੰਦੇ ਹੈਗੇ ਆ, ਆਂਢ ਗੁਆਂਢ ਤੋਂ ਪੁੱਛੂਗੇ ਜਾਂ ਕੋਈ ਬਹਾਨਾ ਲਾਉਂਦੇ ਆ ਕਿ ਅਸੀਂ ਰਿਸ਼ਤਾ ਕਰਨਾ, ਜਾਂ ਪੁੱਛਦੇ ਕਿ ਇਹਨਾਂ ਦੇ ਘਰ ਕੋਈ ਬਿਮਾਰ ਹੈਗਾ, ਉਹ ਸਾਰੀ ਸੀ I D ਕੱਢ ਲੈਂਦੇ ਨੇ। ਬਾਅਦ 'ਚ ਜੀ ਜਦੋਂ ਬੀਬੀਆਂ ਹੁੰਦੀਆਂ ਘਰੇ, ਬੰਦੇ ਖੇਤਾਂ 'ਚ ਗਏ ਹੁੰਦੇ ਆ, ਜੋਬ ਤੇ ਗਏ ਹੁੰਦੇ ਆ, ਤੇ ਇਹ ਜਾਂਦੇ ਨੇ ਸਿੱਧੇ। ਮੈਂ ਇੱਕ ਚੀਜ਼ ਹੋਰ ਵੀ ਦੱਸਾਂ, ਬੀਬੀਆਂ ਦਾ ਦਿਮਾਗ ਇਹ ਬਹੁਤ ਛੇਤੀ ਡਾਇਵਰਟ ਕਰ ਲੈਂਦੇ। ਕਿਉਂ? ਬੀਬੀਆਂ ਨੂੰ ਹੁੰਦਾ ਕਿ ਬਾਬਾ ਜੀ ਆਏ ਨੇ, ਇਹਨਾਂ ਨੂੰ ਪ੍ਰਸ਼ਾਦਾ ਛਕਾਓ, ਇਹਨਾਂ ਨੂੰ ਬਹੁਤ ਮਿਹਰਬਾਨ ਹੋਏ ਆ ਸਾਡੇ ਤੇ। ਬਾਬਿਆਂ ਦਾ ਜਾਂ ਕਿਸੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈਗਾ ਕਿ ਤੂੰ ਕੋਈ ਦੇਹਧਾਰੀ ਗੁਰੂ ਤੁਹਾਡੇ ਘਰੇ ਆਏਗਾ, ਉਹ ਵੀ ਕੋਈ ਦਾਨ ਬਖਸ਼ਣਾ ਮੰਗਣ ਆਏਗਾ? ਐਦਾਂ ਹੋ ਸਕਦਾ? ਐਦਾਂ ਨਹੀਂ ਹੋ ਸਕਦਾ। ਤੁਸੀਂ ShortCut ਅਪਣਾਉਣਾ ਬੰਦ ਕਰੋ। ਇਹਦੇ 'ਚ ਵੀਡੀਓਜ਼ ਦੇਖਿਆ, ਉਹਨਾਂ ਨੇ ਇੱਕ ਸੱਜਣ ਨੂੰ ਫੜਿਆ ਜਿਹੜਾ ਬਹੁਤ ਹੀ ਤਰੀਕੇ ਨਾਲ ਮਾਤਾ ਦੇ ਨਾਮ ਤੋਂ ਪੈਸੇ ਕਮਾ ਰਿਹਾ ਹੈਗਾ ਪਿੰਡ ਪਿੰਡ ਜਾ ਕੇ। ਇਹਨਾਂ ਦੇ ਬੈਂਕ ਬੈਲੈਂਸ ਕਦੇ ਚੈੱਕ ਕਰੋਗੇ, ਲੱਖਾਂ ਕਰੋੜਾਂ ਰੁਪਈਆ ਹੋਣਾ। ਮੈਂ ਤੁਹਾਨੂੰ ਇੱਦਾਂ ਦਾ ਹੀ ਕਿੱਸਾ ਇੱਕ ਹੋਰ ਦੱਸਾਂਗਾ, ਥੋੜ੍ਹਾ ਜਿਹਾ ਆਪਣਾ ਐਕਸਪੀਰੀਅੰਸ ਦੇ ਨਾਲ। ਇੱਕ ਸੱਜਣ ਸੀਗੇ, ਉਹ ਕਿਸੇ ਬੀਬੀ ਕੋਲ ਗਏ, ਉਹਨਾਂ ਨੇ ਸਾਰੀ ਸੀ I D ਕੀਤੀ। ਕਹਿੰਦੇ ਬੀਬੀ ਜੀ ਤੇਰੇ ਘਰ ਤੇਰਾ ਪਤੀ ਮਰਿਆ ਹੋਇਆ। ਉਹ ਬੀਬੀ ਬੜੀ ਅਚੰਭਿਤ ਹੋ ਗਈ ਕਿ ਇਹਨੂੰ ਕਿੱਦਾਂ ਪਤਾ। ਬੀਬੀ ਨੇ ਫਟਾਫਟ ਉਹਨੂੰ ਪ੍ਰਸ਼ਾਦਾ ਛਕਾਇਆ। ਬੀਬੀ ਕਹਿੰਦੀ ਕਿ ਮੇਰੇ ਬਾਲ ਬੱਚੇ ਸੁਖੀ ਰਹਿਣ, ਇਹਦਾ ਕੋਈ ਉਪਾਅ ਦੱਸੋ। ਕਹਿੰਦਾ ਕੁਛ ਯੱਗ ਹੋਣੇ ਨੇ, ਕੁਛ ਪੂਜਾਵਾਂ ਹੋਣੀਆਂ ਨੇ, ਕੁਛ ਆਪਾਂ ਦਾਨ ਪੁੰਨ ਕਰਨਾ ਹੈਗਾ ਤੇ ਤੁਹਾਡੇ ਬੱਚੇ ਬਹੁਤ ਸਕਸੈਸਫੁਲ ਹੋ ਜਾਊਗੇ। ਪਿਤਾ ਜੀ ਦਾ ਤਾਂ ਉਹਨਾਂ ਦਾ ਦੇਹਾਂਤ ਹੋ ਚੁੱਕਾ ਸੀਗਾ, ਮਗਰ ਇੱਥੇ ਗੱਲ ਆਉਂਦੀ ਹੈ ਕਿ ਉਹਨਾਂ ਨੇ ਟਾਰਗੇਟ ਸਿਰਫ ਕੀਤਾ ਔਰਤ, ਕਿਉਂਕਿ ਔਰਤ ਦਾ ਬਹੁਤ ਮਨ ਚੰਚਲ ਹੁੰਦਾ। ਉਹਨਾਂ ਨੇ ਬੜੀ ਛੇਤੀ ਉਹਨਾਂ ਨੂੰ ਆਪਣੇ ਭਰਾਵੇਂ ਦੇ ਵਿੱਚ ਲੈ ਲਿਆ ਤੇ ਮਾਈਂਡ ਡਾਇਵਰਟ ਕਰਤਾ। ਬੀਬੀ ਉਹਦੇ ਪਿੱਛੇ ਲੱਗ ਗਈ। ਉਹਨਾਂ ਨੇ ਯੱਗ ਕਰ ਗ੍ਰੰਥ ਸਾਹਿਬ ਨੂੰ ਛੱਡ ਕੇ, ਗੁਰਦੁਆਰਾ ਸਾਹਿਬ ਨੂੰ ਛੱਡ ਕੇ ਇਹ ਉਸ ਪਾਸੇ ਲੱਗ ਗਈ। ਕਦੇ ਮਾਤਾ ਦੇ ਦਰਬਾਰ ਜਾਣ ਲੱਗ ਗਈ। ਮਾਤਾ ਦੇ ਦਰਬਾਰ ਜਾਣਾ ਤੇ ਮਾਤਾ ਜੀ ਦੇ ਮੰਦਿਰ ਜਾਓ, ਉੱਥੇ ਪੂਜਾ ਪਾਠ ਕਰੋ। ਅਗਰ ਕਿਸੇ ਪੀਰ ਕੋਲ ਜਾਣਾ, ਉਹਦੀ ਪੀਰ ਮਜ਼ਾਰ ਕੋਲ ਜਾਓ, ਨਾ ਕਿ ਕਿਸੇ ਬੰਦੇ ਕੋਲ ਉਹਨੂੰ ਹੀ ਰੱਬ ਬਣਾ ਲਓ। ਮੇਰਾ ਕਹਿਣ ਦਾ ਸਿੱਧਾ ਜਿਹਾ ਡਾਇਰੈਕਟ ਹਿੱਟ ਹੈਗਾ ਕਿ ਇੱਕ ਪਾਰਟਿਕੂਲਰ ਬੰਦਾ ਕੋਈ ਵੀ ਆ, ਉਹ ਆਪਣੇ ਆਪ ਨੂੰ ਬਾਬਾ ਕਿਉਂ ਕਹਿਲਾਉਂਦਾ? ਬਾਬਾ ਇਸ ਕਰਕੇ ਕਹਿਲਾਉਂਦਾ ਕਿ ਇਸ ਇੱਕ ਤਰੀਕੇ ਦਾ ਬਿਜ਼ਨਸ ਆ, ਬਹੁਤ ਹੀ ਬਿਜ਼ਨਸ ਇਹ ਟ੍ਰੈਂਡਿੰਗ 'ਚ ਹੈਗਾ। ਅੱਜ ਕੱਲ੍ਹ ਤੁਸੀਂ ਦੇਖ ਲਓ, ਕੋਈ ਵੀ ਬਾਬੇ ਫੜ ਲਓ ਜਾਂ ਕੋਈ ਵੀ ਸੰਤ ਫੜ ਲਓ, ਹੈ ਉਹ ਆਪਣੀ ਪ੍ਰੀਖਿਆ ਕਰ ਰਹੇ ਨੇ, ਉਹ ਆਪਣਾ ਹੀ ਬਚਨ ਦੇ ਰਹੇ ਨੇ, ਨਵੇਂ ਨਵੇਂ ਤਰੀਕਿਆਂ ਨਾਲ ਦੇ ਰਹੇ ਆ। ਦੇ ਕਿੱਥੋਂ ਰਹੇ ਆ? ਕਿਤਾਬਾਂ 'ਚੋਂ ਪੜ੍ਹ ਕੇ ਖੁਦ ਹੀ ਦੇ ਰਹੇ। ਮਗਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਮੰਦਿਰ ਨੂੰ ਜਾਂ ਕਿਸੇ ਮਸਜਿਦ ਪੀਰ ਨੂੰ ਨਾ ਛੱਡ ਕੇ ਅਸੀਂ ਉਹਨੂੰ ਪੂਜਣ ਲੱਗ ਜਾਂਦੇ ਹਾਂ, ਪੈਸੇ ਉਹਨਾਂ ਦੀ ਜੇਬ 'ਚ ਪਾਉਣ ਲੱਗ ਜਾਂਦੇ ਹਾਂ।
ਮੈਂ ਤੁਹਾਨੂੰ ਇੱਕ ਹੋਰ ਛੋਟਾ ਜਿਹਾ ਗੱਲ ਦੱਸਾਂ, ਅੱਜ ਕੱਲ੍ਹ ਗੁਰਦੁਆਰੇ ਗੋਲਕ ਤੇ ਮੱਥਾ ਟੇਕਣ ਦੀ ਬਜਾਏ ਬਾਬੇ ਦੀ ਜੇਬ 'ਚ ਪੈਸਾ ਪਾਉਂਦੇ। ਕਿਉਂ ਪਾਉਂਦੇ ਨੇ? ਕਿਉਂਕਿ ਬਾਬੇ ਨੂੰ ਮੰਨਦੇ। ਉਹ ਕਹਿੰਦੇ ਕਿ ਅਸੀਂ ਗੁਰੂ ਮਹਾਰਾਜ ਕੋਲ ਜਾਣਾ ਹੈਗਾ ਤੇ ਅਸੀਂ ਬਾਏ ਬਾਬੇ ਦੇ ਥਰੂ ਜਾਣਾ ਹੈਗਾ। ਉਹਨੂੰ ਮੱਥਾ ਟੇਕਦੇ, ਉਹਦੇ ਪੈਰ ਫੜਦੇ, ਘੁੱਟਦੇ ਨੇ। ਇੱਕ ਹੋਰ ਛੋਟੀ ਜਿਹੀ ਤੁਹਾਨੂੰ ਗੱਲ ਦੱਸਾਂ, ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਜਿਹੜੀ ਪਾਲਕੀ ਸਾਹਿਬ ਹੁੰਦੀ ਆ ਉਹਦੇ ਪੈਰ ਕਿਉਂ ਘੁੱਟਦੇ? ਮੈਂ ਇਹ ਬੜਾ ਅਚੰਭਿਤ ਹਾਂ, ਕਿਉਂ ਘੁੱਟਦੇ ਆ ਯਾਰ? ਉਹ ਤਾਂ ਇੱਕ ਤਰੀਕੇ ਦਾ ਗੁਰੂ ਗ੍ਰੰਥ ਸਾਹਿਬ 'ਚ ਜਿਹੜੇ ਅੰਕ ਲਿਖੇ ਹੋਏ ਆ ਉਹਨਾਂ ਦੀ ਵੈਲਿਊ ਹੈ। ਗੁਰੂ ਮਾਨਿਓ ਗ੍ਰੰਥ, ਨਾ ਕਿ ਉਹਦੀ ਕੋਈ ਵੀ ਚੀਜ਼ ਹੈਗੀ। ਉਹ ਉਹਦੇ ਵਸਤਰ ਨੇ, ਉਹਦੀਆਂ ਚੀਜ਼ਾਂ ਨੇ ਜਿੱਥੇ ਉਹ ਸੁਸ਼ੋਭਿਤ ਹੁੰਦੇ ਨੇ। ਮੰਦਰ 'ਚ ਜਾਈਦਾ ਹੈਗਾ, ਮੰਦਰ 'ਚ ਅਸੀਂ ਜਲ ਚੜਾਈਦਾ ਹੈਗਾ, ਉਹਨੂੰ ਅਸੀਂ ਮੰਨਦੇ ਹਾਂ। ਉਹ ਹੀ ਜਲ ਨਦੀ 'ਚੋਂ ਲਿਆ ਕੇ ਅਸੀਂ ਉਹਨੂੰ ਪਵਿੱਤਰ ਕਰੀਦਾ ਹੈਗਾ। ਇਹ ਹੋਈ ਨਾ ਗੱਲ। ਇਹ ਥੋੜ੍ਹੀ ਨਾ ਹੋਇਆ ਕਿ ਬਾਬਾ ਜੀ ਨੇ ਫੂਕ ਮਾਰੀ ਤੇ ਅਸੀਂ ਜਲ ਉਹ ਬਣਾ ਲਿਆ। ਅੱਜ ਕੱਲ੍ਹ ਮੈਂ ਇੱਕ ਹੋਰ ਦੇਖਿਆ ਹੈਗਾ, ਇੱਕ ਮੁਸਲਿਮ ਪੀਰ ਬਣਿਆ ਹੋਇਆ, ਉਹ ਜੀ ਮਾਈਕ 'ਚ ਲੈ ਕੇ ਕਰਦਾ ਹੈਗਾ। ਕੀ ਹੋਇਆ? ਉਹਦੀ ਫੂਕ 'ਚ ਇੰਨੀ ਤਾਕਤ ਹੈਗੀ ਆ। ਅਗਰ ਉਹਦੀ ਫੂਕ 'ਚ ਇੰਨੀ ਤਾਕਤ ਹੈਗੀ ਆ ਤੇ ਕੋਈ ਪਰਲੇ ਆ ਕੇ ਰੋਕ ਕੇ ਦਿਖਾਏ, ਹਨਾ? ਹੈ ਸਹੀ। ਇਸ ਚੀਜ਼ 'ਚ ਸਭ ਤੋਂ ਵਧੀਆ ਚੀਜ਼ ਹੈਗੀ ਹੈ ਕ੍ਰਿਸਚੀਅਨ ਸਮਾਜ ਦੀ, ਬਹੁਤ ਵਧੀਆ। ਉਹ ਆਪਣੇ ਫਾਦਰ ਨੂੰ ਹੀ ਰੱਬ ਮੰਨਦੇ ਨੇ, ਉਹ ਪ੍ਰੇਅਰ ਕਰਦੇ ਆ, ਸੱਚੇ ਮਨੋਂ ਕਰਦੇ ਆ। ਆਪਣੇ ਦੇ ਵਿੱਚ ਇੱਕ ਚੀਜ਼ ਹੈਗੀ ਆ ਕਿ ਅਸੀਂ ਕਿਤੇ ਜਾਂਦੇ ਹੈਗੇ ਆ, ਸੁੱਚੇ ਹੱਥ ਜਾਂਦੇ ਆ ਜਾਂ ਸ਼ੂਜ਼ ਲਾ ਕੇ ਜਾਂਦੇ ਆ ਜਾਂ ਸਿਰ ਢੱਕ ਕੇ ਜਾਂਦੇ ਹਾਂ, ਹਰੇਕ ਦਾ। ਉਹ ਕਹਿੰਦੇ ਦਿਲ ਸਾਫ਼ ਹੋਣਾ ਚਾਹੀਦਾ, ਭਗਵਾਨ ਹਰੇਕ ਕਿਤੇ ਆ, God is everywhere, ਤੁਹਾਡੇ ਦਿਲ 'ਚ ਵੀ ਹੈਗਾ, ਤੁਹਾਡੇ ਨਾਲ ਵੀ ਹੈਗਾ। ਇਹ ਚੀਜ਼ ਉਹਨਾਂ ਦੀ ਬਹੁਤ ਵਧੀਆ। ਤੁਸੀਂ ਆਪਣੇ ਇੰਡੀਆ 'ਚ ਦੇਖੋ, ਅਸੀਂ ਹਰੇਕ ਚੀਜ਼ ਨੂੰ ਰੱਬ ਮਨਾ ਲੈਂਦੇ ਹੈਗੇ ਹਾਂ, ਮਗਰ ਉੱਥੇ ਤਾਂ ਉਹ ਸਿਰਫ ਇੱਕ ਚਰਚ ਤੇ ਹੀ ਜਾਂਦੇ ਆ, ਉਹ ਤੇ ਇੱਕ ਹੀ ਚੀਜ਼ ਨੂੰ ਪੂਜਦੇ ਹੈਗੇ। ਉਹ ਉਹ ਕਿਉਂ ਨਹੀਂ ਸਕਸੈਸ ਹੋ ਰਹੇ? ਉਹ ਵੀ ਤਾਂ ਸਕਸੈਸ ਹੋ ਰਹੇ ਆ। ਇਸ ਵੀਡੀਓ 'ਚ ਵੀ ਇਹੀ ਹੈਗਾ, ਭਾਨਾ ਸਿੱਧੂ ਦਾ ਇਹ ਕਹਿਣਾ ਕਿ ਕਿਸੇ ਨੂੰ ਮੂਰਖ ਨਾ ਬਣਾਓ, ਕਿਸੇ ਨੂੰ ਰੱਬ ਦੇ ਨੇੜੇ ਲਾਉਣਾ ਹੈਗਾ ਤੇ ਰੱਬ ਨੂੰ ShortCut ਨਾ ਦਿਓ, ਉਹਨੂੰ ਸਿੱਧਾ ਬੰਦੇ ਕੋਲ ਪਹੁੰਚਾਓ, ਉਹਦੇ ਨਾਲ ਰੱਬ ਦੀਆਂ ਮੇਲ ਕਰਾਓ, ਨਾਮ ਜਪੇ, ਪਾਠ ਕਰੇ, ਨਿਤ ਨੇਮ ਕਰੇ, ਸਵੇਰੇ ਸ਼ਾਮ ਉੱਠ ਕੇ ਦੁਕਾਨ 'ਚ ਜਾਂਦਾ ਹੈਗਾ, ਧੂਪ ਬੱਤੀ ਕਰੇ, ਆਪਣੀ ਮਾਤਾ ਦੀ ਆਰਤੀ ਕਰੇ, ਹੈ ਯੋਗਾ ਕਰੇ, ਮਨ ਧਿਆਨ ਕਰੇ, ਸਿੱਧਾ ਮੇਰਾ ਮਨ ਜਾਏ ਰੱਬ ਦੇ ਕੋਲ, ਮੈਂ ਆਪਣੀਆਂ ਸਹਿਨ ਸ਼ਕਤੀਆਂ, ਆਪਣਾ ਮਨ ਵਿਚਾਰ ਕਰਾਂ, ਹਨਾ। ਇੱਕ ਹੋਰ ਹੈਗਾ ਕਿੱਸਾ, ਇੱਕ ਮਾਤਾ ਜੀ ਦਾ ਬੇਟਾ ਖਤਮ ਹੋ ਗਿਆ ਸੀਗਾ। ਉਹ ਇੰਨਾ ਪਾਠ ਕਰਦੇ ਸੀਗੇ, ਇੰਨਾ ਮਨ 'ਚ ਧਿਆਨ ਰਹਿੰਦੇ ਸੀਗੇ, ਤੁਸੀਂ ਸੋਚ ਸਕਦੇ ਹੋ, ਕੱਲਾ ਮੁੰਡਾ ਹੋਏ ਤੇ ਉਹ ਮਰ ਜਾਏ ਤੇ ਉਹ ਮਾਤਾ ਰੋਏ ਨਾ, ਕਿੰਨਾ ਬਰਖਲਾਉਂਦੀ ਹੋਊਗੀ। ਪਰ ਉਹਦੇ 'ਚ ਮੈਂ ਇੱਕ ਚੀਜ਼ ਦੇਖੀ, ਉਹਨੂੰ ਕੋਈ ਅੰਧਵਿਸ਼ਵਾਸ ਨਹੀਂ ਸੀ, ਉਹਨੂੰ ਇੱਕ ਗ੍ਰੰਥ ਸਾਹਿਬ ਤੇ ਵਿਸ਼ਵਾਸ ਸੀਗਾ। ਉਹ ਮੰਨਦੀ ਸੀਗੀ ਜਿਹਦਾ ਜਵਾਨ ਪੁੱਤਰ ਮਰ ਜਾਏ ਤੇ ਉਹ ਸੋਚੋ ਉਹ ਰਹਿ ਸਕਦੀ ਜਿੰਦਾ, ਮਗਰ ਉਹਨੂੰ ਇੱਕ ਆਪਣੇ ਰੱਬ ਤੇ ਪੱਕਾ ਵਿਸ਼ਵਾਸ ਸੀਗਾ। ਸਵੇਰੇ ਸ਼ਾਮ ਨਿਤਨੇਮ ਕਰਦੀ ਸੀ, ਅੱਜ ਵੀ ਕਰਦੀ ਹੈਗੀ ਆ, ਤੇ ਉਹਨੂੰ ਕਦੇ ਵੀ ਆਪਣੇ ਬੇਟੇ ਦੀ ਕਮੀ ਮਹਿਸੂਸ ਨਹੀਂ ਹੋਈ। ਉਹ ਆਪਣੇ ਹਰੇਕ ਰਿਸ਼ਤੇਦਾਰ ਦੇ ਬੱਚੇ 'ਚ ਹੀ ਆਪਣਾ ਬੇਟਾ ਦੇਖਦੀ ਹੈ। ਮੇਰੀ ਕਈ ਪਰਸਨਲ ਵੀ ਕਈ ਵਾਰ ਗੱਲਾਂ ਹੋਈਆਂ ਕਿ ਆਂਟੀ ਜੀ, ਆਹ ਤੁਹਾਡਾ ਬੇਟਾ ਹੈ ਨਹੀਂ, ਤੁਹਾਨੂੰ ਕਿੱਦਾਂ ਦਾ ਲੱਗਦਾ? ਉਹ ਕਹਿੰਦੇ, ਬੇਟਾ ਮੈਨੂੰ ਹਰੇਕ 'ਚ ਆਪਣਾ ਬੱਚਾ ਨਜ਼ਰ ਆਉਂਦਾ। ਹਰ ਸਾਲ ਉਹਦੀ ਬਰਸੀ ਤੇ ਉਹ ਮਨਾਉਂਦੇ ਨਹੀਂ ਆ, ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਆ, ਨਾ ਕਿ ਕਿਸੇ ਬਾਬੇ ਨੂੰ ਸੱਦ ਕੇ ਜੀ ਉਹਦੇ ਵਚਨ ਕਰਾਉਂਦੇ। ਬਾਬਿਆਂ ਨੇ ਤਾਂ ਅੱਜ ਕੱਲ੍ਹ ਇਹ ਟਸ਼ਨ ਬਣਾਇਆ ਹੋਇਆ ਕਿ ਪੈਸਾ ਕਮਾਓ ਜਿੱਧਰੋਂ ਮਰਜ਼ੀ ਆਏ। ਸੋ ਇਹ ਸੀਗਾ ਅੱਜ ਦਾ ਵੀਡੀਓ, ਤੇ ਵੀਡੀਓ ਤੁਸੀਂ ਦੇਖ ਹੀ ਲਈ ਹੈਗੀ ਆ ਕਿ ਕਿੱਦਾਂ ਅੱਜ ਕੱਲ੍ਹ ਫਰਾਡ ਹੋ ਰਹੇ ਆ। ਤੇ ਮੈਂ ਅੱਜ ਦਾ ਐਪੀਸੋਡ ਇੱਥੇ ਹੀ ਸਮਾਪਤ ਕਰਦਾ ਹੈਗਾ। ਨੈਕਸਟ ਐਪੀਸੋਡ ਆਪਾਂ ਨੈਕਸਟ ਕੰਟੈਂਟ ਦੇ ਨਾਲ ਮਿਲਾਂਗੇ ਫਿਰ ਜੀ, ਤੇ ਫਿਰ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਤੇ ਆ ਰਿਹਾ ਅੱਜ ਦਾ ਐਪੀਸੋਡ, ਤੁਸੀਂ ਧਿਆਨ ਨਾਲ ਇਹਨੂੰ ਦੇਖੋ ਤੇ ਸਬਸਕ੍ਰਾਈਬ ਕਰਿਓ ਸਾਡਾ ਚੈਨਲ ਤੇ ਇਹਨੂੰ ਫਾਰਵਰਡ ਵੀ ਕਰਿਓ। ਸਤਿ ਸ਼੍ਰੀ ਅਕਾਲ ਜੀ।